ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਸਾਹਿਬ bhai nirmal singh ji ਕੁਲਾਂ ਵਾਲੇ, ਜਿੱਥੇ ਇਹ ਗੁਰੂ ਘਰ ਦੇ ਬਹੁਤ ਵੱਡੇ ਪ੍ਰਚਾਰਕ ਹਨ, ਬਹੁਤ ਵੱਡੇ ਸੇਵਕ ਹਨ, ਉੱਥੇ ਗੁਰਦੁਆਰਾ ਸਿੰਘ ਸਭਾ ਟੋਹਾਣਾ ਆਪਣੀ ਸੰਸਥਾ ਦੇ ਨਾਲ ਬਹੁਤ ਹੀ ਪੁਰਾਣੇ ਜੁੜੇ ਹੋਏ ਹਨ। ਸਾਧ ਸੰਗਤ ਜੀ, ਇਹਨਾਂ ਦੀ ਜਿੰਨੀ ਤਾਰੀਫ ਕੀਤੀ ਜਾਏ ਉਨੀ ਥੋੜ੍ਹੀ ਹੈ, ਕਿਉਂਕਿ ਜਿੱਥੇ ਪ੍ਰਚਾਰ ਦੇ ਨਾਲ ਨਾਲ ਖੁਦ ਹੱਥੀਂ ਸੇਵਾ ਕਰਕੇ ਉਸ ਦੇ ਵਿੱਚ ਜੋ ਆਪਣਾ ਯੋਗਦਾਨ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਪਾਉਂਦੇ ਹਨ, ਨਾ ਕੇਵਲ ਪ੍ਰਚਾਰ ਕਰਦੇ ਹਨ ਪਰ ਕਰਕੇ ਵੀ ਵਿਖਾਉਂਦੇ ਹਨ। ਸਾਧ ਸੰਗਤ ਜੀ, ਇਹਨਾਂ ਦੇ ਕਿੰਨੇ ਕੁ ਉਪਰਾਲੇ ਆਪਣੇ ਨਾਲ ਜੁੜ ਕੇ ਕੀਤੇ ਹੋਏ ਨੇ, ਇਹ ਦੱਸਣ ਲੱਗ ਜਾਈਏ ਤੇ ਬਹੁਤ ਸਮਾਂ ਚਾਹੀਦਾ। ਮੈਨੂੰ ਧਿਆਨ ਹੈ ਪਿਛਲੇ ਦਿਨੀ ਵਿਸਾਖੀ ਵਾਲੇ ਦਿਨ ਖਾਲਸਾ ਸਾਜਨਾ ਦਿਵਸ ਤੇ ਜਦੋਂ ਇਹਨਾਂ ਨੂੰ ਬੇਨਤੀ ਕੀਤੀ ਵੀ ਤਖਤ ਸ੍ਰੀ ਦਮਦਮਾ ਸਾਹਿਬ ਦਾ ਜੋ ਹਜ਼ੂਰੀ ਜਥਾ ਹੈ ਭਾਈ ਸਾਹਿਬ ਭਾਈ ਪਿੰਦਰ ਸਿੰਘ ਜੀ ਦਾ, ਉਹਨਾਂ ਦੀ ਵਿਸਾਖੀ ਵਾਲੇ ਦਿਨ ਤੇ ਤਖਤ ਸਾਹਿਬ ਤੇ ਡਿਊਟੀ ਲੱਗੀ ਹੋਈ ਸੀ, ਤੇ ਭਾਈ ਸਾਹਿਬ ਨੂੰ ਬੇਨਤੀ ਕੀਤੀ ਵੀ ਸੰਗਤਾਂ ਦੀ ਇੱਛਾ ਹੈ ਵੀ ਉਹ ਜਥਾ ਵਿਸਾਖੀ ਵਾਲੇ ਦਿਨ ਜੋ ਹੈ ਉਹ ਗੁਰਦੁਆਰਾ ਸਿੰਘ ਸਭਾ ਟੋਹਾਣੇ ਦੇ ਵਿੱਚ ਹਾਜ਼ਰੀ ਭਰੇ। ਇਹ ਬਹੁਤ ਹੀ ਇੱਕ ਔਖਾ ਕਾਰਜ ਸੀਗਾ। ਭਾਈ ਸਾਹਿਬ ਨੇ ਜੋ ਹੈ ਉਹ ਇੰਨਾ ਔਖਾ ਕਾਰਜ ਜਦੋਂ ਆਪਾਂ ਬੇਨਤੀ ਕੀਤੀ ਤੇ ਪਤਾ ਨਹੀਂ ਇਹਨਾਂ ਨੇ ਕਿੰਨੇ ਕੁ ਉਪਰਾਲੇ ਕੀਤੇ ਹੋਣਗੇ, ਕਿੰਨੇ ਕੁ ਫੋਨ ਕੀਤੇ ਹੋਣਗੇ। ਇਹਨਾਂ ਨੇ ਕਿਹਾ ਭਾਈ ਸਾਹਿਬ ਵੀ ਹੋ ਜਾਏਗਾ, ਗੁਰੂ ਮਹਾਰਾਜ ਕਰਨਗੇ, ਤੇ ਉਹ ਜਥਾ ਜੋ ਹੈ ਉਹਨਾਂ ਨੇ ਭਾਈ ਸਾਹਿਬ ਭਾਈ ਪਿੰਦਰ ਸਿੰਘ ਜੀ ਦਾ ਤੰਤੀ ਸਾਜ਼ਾਂ ਵਾਲਾ ਜੋ ਜਥਾ ਹੈ ਵਿਸਾਖੀ ਵਾਲੇ ਦਿਨ ਉਹ ਜਥੇ ਨੇ ਭਾਈ ਸਾਹਿਬ ਦੇ ਸਦਕਾ ਜੋ ਹੈ ਆਪਣੇ ਕੋਲ ਗੁਰਦੁਆਰਾ ਸਿੰਘ ਸਭਾ ਅਨਾਜ ਮੰਡੀ ਦੇ ਵਿੱਚ ਹਾਜ਼ਰੀ ਭਰੀ ਤੇ ਸੰਗਤਾਂ ਨੂੰ ਨਿਹਾਲ ਕੀਤਾ। ਸਾਧ ਸੰਗਤ ਜੀ, ਚਾਹੇ ਆਪਾਂ ਇਹ ਜੋ ਹੁਣ ਸਮਰ ਕੈਂਪ ਲਾਇਆ ਹੈ ਇਸ ਦੇ ਵਿੱਚ ਜੋ ਕਾਇਦੇ ਹਨ ਉਹ ਕਾਇਦਿਆਂ ਦੀ ਆਪਾਂ ਨੂੰ ਸੇਵਾ ਚਾਹੀਦੀ ਸੀ। ਭਾਈ ਸਾਹਿਬ ਨੂੰ ਬੇਨਤੀ ਕੀਤੀ ਤੇ ਭਾਈ ਸਾਹਿਬ ਨੇ ਪਤਾ ਨਹੀਂ ਕਿੰਨੇ ਕਿੰਨੀਆਂ ਥਾਵਾਂ ਤੇ ਫੋਨ ਕੀਤੇ ਹੋਣਗੇ ਤੇ ਕਰਕੇ ਜੋ ਹੈ ਉਹ ਸੇਵਾ ਨੂੰ ਸੰਪੂਰਨ ਕਰਾਇਆ। ਇੱਦਾਂ ਅਨੇਕਾਂ ਹੀ ਉਪਰਾਲੇ ਜੋ ਇਹਨਾਂ ਦੀ ਸੰਸਥਾ ਹੈ ਇਹ ਹਨ, ਉਹ ਰਲ ਮਿਲ ਕੇ ਆਪਣੀ ਸੰਸਥਾ ਦੇ ਨਾਲ ਕਰਦੇ ਹਨ। ਹਾਂਜੀ, ਜਦੋਂ ਦਰਬਾਰ ਸਾਹਿਬ ਸੱਚਖੰਡ ਦਰਬਾਰ ਸਾਹਿਬ ਆਪਣਾ ਲੰਗਰ ਦੀ ਸੇਵਾ ਜਾਂਦੀ ਹੈ ਸਾਲ ਦੇ ਵਿੱਚ ਦੋ ਦਿਨ, ਉੱਥੇ ਪਹਿਲਾਂ ਜਿਵੇਂ ਬਜ਼ੁਰਗ, ਆਪਣੇ ਗੁਰਦੁਆਰਾ ਸਿੰਘ ਸਭਾ ਦੇ ਬਜ਼ੁਰਗਾਂ ਦੀ ਗੱਲ ਕਰੀਏ, ਪਹਿਲਾਂ ਇਹ ਸਾਰੀ ਸੇਵਾ ਬਜ਼ੁਰਗਾਂ ਦੇ ਜ਼ਿੰਮੇ ਹੋਇਆ ਕਰਦੀ ਸੀ ਤੇ ਉਹ ਬਹੁਤ ਹੀ ਸੋਹਣੇ ਰੂਪ ਦੇ ਵਿੱਚ, ਇਕੱਲਾ ਇੱਕ ਆਪਣਾ ਹੀ ਇਲਾਕਾ ਇਹੋ ਜਿਹਾ ਹੈ ਜਾਂ ਪੂਰੇ ਹਰਿਆਣੇ ਦੇ ਵਿੱਚ ਇੱਕ ਸ਼ਾਇਦ ਕਰਨਾਲ ਦਾ ਸੁਣਿਆ ਹੈ ਵੀ ਜਿੱਥੋਂ ਸੇਵਾ ਦੋ ਦਿਨ ਦੀ ਜੋ ਦਰਬਾਰ ਸਾਹਿਬ ਜਾਂਦੀ ਹੈ। ਕੇਵਲ ਆਪਣਾ ਹੀ ਇਲਾਕਾ ਇਹੋ ਜਿਹਾ ਬਚਿਆ ਹੈ ਵੀ ਜਿੱਥੋਂ ਦਰਬਾਰ ਸਾਹਿਬ ਜੋ ਸਾਂਝੇ ਰੂਪ ਦੇ ਵਿੱਚ, ਸੰਗਤੀ ਰੂਪ ਦੇ ਵਿੱਚ ਪੂਰਾ ਹਲਕਾ ਜੋ ਹੈ ਉਹ ਰਲ ਮਿਲ ਕੇ ਦਰਬਾਰ ਸਾਹਿਬ ਦੋ ਦਿਨ ਲੰਗਰ ਦੀ ਸੇਵਾ ਕਰਦਾ ਹੈ। ਅਠਾਰਾਂ ਸਾਲਾਂ ਤੋਂ, ਅਠਾਰਾਂ ਤੋਂ ਉੱਨੀ ਸਾਲਾਂ ਤੋਂ ਜੋ ਇਹ ਸੇਵਾ ਹੈ, ਇਹ ਲਗਾਤਾਰ ਆਪਣੀ ਝੋਲੀ ਮਹਾਰਾਜ ਨੇ ਪਾਈ ਹੋਈ ਹੈ। ਜਿੱਥੇ ਅਸੀਂ ਮਹਾਰਾਜ ਦੇ ਅਤੀ ਧੰਨਵਾਦੀ ਹਾਂ, ਉੱਥੇ ਹੀ ਜੋ ਇਸ ਦੇ ਵਿੱਚ ਸੇਵਾਦਾਰ ਯੋਗਦਾਨ ਪਾਉਂਦੇ ਹਨ, ਉਹਨਾਂ ਦੇ ਵਿੱਚ ਅੱਵਲ ਨੰਬਰ ਤੇ ਭਾਈ ਸਾਹਿਬ ਦਾ ਨਾਮ ਆਉਂਦਾ ਹੈ। ਭਾਈ ਸਾਹਿਬ ਬਹੁਤ ਹੀ ਵੱਧ ਚੜ੍ਹ ਕੇ ਇਸ ਸੇਵਾ ਦੇ ਵਿੱਚ ਖੁਦ ਉੱਥੇ ਜਾਂਦੇ ਹਨ। ਇੱਥੋਂ ਸੇਵਾਦਾਰਾਂ ਨੂੰ ਵੀ ਨਾਲ ਲੈ ਕੇ, ਜਥਾ ਬਣਾ ਕੇ ਜਾ ਕੇ ਉੱਥੇ ਤਿੰਨ ਚਾਰ ਦਿਨ ਜੋ ਹੈ ਲਗਾਤਾਰ ਸੇਵਾ ਕਰਨੀ, ਕਿਉਂਕਿ ਦਰਬਾਰ ਸਾਹਿਬ ਜਦੋਂ ਆਪਾਂ ਲੰਗਰ ਦੀ ਸੇਵਾ ਕਰੀਦੀ ਹੈ ਤੇ ਬੜੀ ਔਖਾਲੀ ਸੇਵਾ ਹੈ, ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਉੱਥੇ ਹਰ ਪੰਦਰਾਂ ਮਿੰਟ ਤੋਂ ਬਾਅਦ ਜੋ ਹੈ ਉਹ ਪੰਗਤ ਬਦਲ ਜਾਂਦੀ ਹੈ ਤੇ ਤਗੜੇ ਤੋਂ ਤਗੜਾ ਸੇਵਾਦਾਰ ਵੀ ਉੱਥੇ ਅੱਧੇ ਘੰਟੇ ਤੋਂ ਵੱਧ ਸੇਵਾ ਨਹੀਂ ਕਰ ਸਕਦਾ, ਕਿਉਂਕਿ ਜੋ ਪਿੱਠ ਹੈ ਉਹ ਝੁਕੀ ਰਹਿੰਦੀ ਹੈ ਹਰ ਟਾਈਮ ਲੰਗਰ ਵਰਤਾਉਣਾ। ਪਰ ਭਾਈ ਸਾਹਿਬ ਆਪਣੇ ਉੱਥੋਂ ਬੱਚਿਆਂ ਨੂੰ ਪ੍ਰੇਰ ਕੇ, ਪੂਰਾ ਜਥਾ ਬਣਾ ਕੇ ਬਹੁਤ ਹੀ ਤਕੜੇ ਰੂਪ ਦੇ ਵਿੱਚ ਉੱਥੇ ਸੇਵਾ ਸੰਭਾਲਦੇ ਹਨ। ਇਹਨਾਂ ਦੇ ਲਈ ਵੀ ਅਸੀਂ ਇਹਨਾਂ ਦੇ ਅਤੀ ਧੰਨਵਾਦੀ ਹਾਂ। ਸਾਧ ਸੰਗਤ ਜੀ, ਇਹਨਾਂ ਦੀ ਜਿੰਨੀ ਤਾਰੀਫ ਕੀਤੀ ਜਾਏ ਉਨੀ ਥੋੜ੍ਹੀ ਹੈ। ਇਹ ਅੱਜ ਇੱਕ ਬਹੁਤ ਹੀ ਛੋਟੇ ਸੱਦੇ ਤੇ ਹੀ ਇਹਨਾਂ ਨੇ ਆਪਣੇ ਕੋਲ ਹਾਜ਼ਰੀ ਭਰੀ ਹੈ। ਇਹਨਾਂ ਦੇ ਨਾਲ ਨਾਲ ਜਵੱਦੀ ਟਕਸਾਲ ਦੇ ਜੋ ਮੁੱਖ ਉੱਥੋਂ ਦੇ ਅਧਿਆਪਕ ਕਹਿ ਲਈਏ, ਅਧਿਆਪਕਾਂ ਦੇ ਮੁਖੀ ਕਹਿ ਲਈਏ, ਸੁਖਦੇਵ ਸਿੰਘ ਜੀ, ਉਹਨਾਂ ਨੂੰ ਵੀ ਨਾਲ ਲੈ ਕੇ ਆਏ ਹਨ। ਅਸੀਂ।